ਮੁਕੇਰੀਆਂ ਪੁਲਿਸ ਨੇ ਲੁੱਟਾਕੂਆਂ ਕਰਨ ਵਾਲੇ ਤਿੰਨ ਲੁਟੇਰਿਆਂ ਨੂੰ ਕਾਬੂ ਕੀਤਾ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਮੁਕੇਰੀਆਂ ਦੇ ਡੀਐਸਪੀ ਲਲਿਤ ਕੁਮਾਰ ਨੇ ਦੱਸਿਆ ਕਿ ਮੁਕੇਰੀਆਂ ਚ ਲੁੱਟਾਕੂਆਂ ਅਤੇ ਚੋਰੀ ਕਰਨ ਦੀਆਂ ਵਾਰਦਾਤਾਂ ਕਰਨ ਵਾਲਿਆਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਐਸਐਚਓ ਮੁਕੇਰੀਆਂ ਐਸਆਈ ਜੁਗਿੰਦਰ ਸਿੰਘ ਨੇ ਇਲਾਕੇ ਵਿੱਚ ਲੁੱਟਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ ਅਰੋਪੀਆਂ ਨੇ ਮਿਤੀ 21 ਨਵੰਬਰ 2024 ਨੂੰ ਕਰੀਬ 8:40 ਵਜੇ ਰਾਤ ਐਫਸੀਆਈ ਗੋਦਾਮ ਮੁਕੇਰੀਆਂ ਦੇ ਨੇੜੇ ਇੱਕ ਪਰਵਾਸੀ ਵਿਅਕਤੀ ਨੂੰ ਦਾਤਰ ਨਾਲ ਸੱਟਾ ਮਾਰ ਕੇ ਉਸ ਪਾਸੋਂ ਉਸ ਦਾ ਮੋਬਾਈਲ ਫੋਨ ਅਤੇ 10500 ਰੁਪਏ ਦੀ ਖੋਕੀਤੀ ਸੀ ਜਿਸ ਤੋਂ ਮੁਕੇਰੀਆਂ ਪੁਲਿਸ ਨੇ ਕਾਰਵਾਈ ਕਰਦਿਆਂ ਗੁਰਜਾਪ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਰੇਲਵੇ ਰੋਡ ਮੁਕੇਰੀਆਂ ਵਿਨੋਦ ਸ਼ਰਮਾ ਪੁੱਤਰ ਪ੍ਰੇਮ ਪ੍ਰਕਾਸ਼ ਵਾਸੀ ਖਾਣੇ ਵਾਲੀ ਗਲੀ ਮੁਕੇਰੀਆਂ ਅਤੇ ਮੰਗਤਰਾਮ ਪੁੱਤਰ ਪਿਆਰਾ ਲਾਲ ਵਾਸੀ ਮੁਹੱਲਾ ਖੁਰਸ਼ੀਦਪੁਰ ਮੁਕੇਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਹਨਾਂ ਦੇ ਖਿਲਾਫ ਪਹਿਲਾਂ ਹੀ ਕਈ ਮੁਕੱਦਮੇ ਦਰਜ ਹਨ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁਸ਼ਗਿਸ਼ ਕੀਤੀ ਜਾਵੇਗੀ ਤੇ ਜਿਨ੍ਹਾਂ ਪਾਸੋਂ ਹੋਰ ਵੀ ਵਾਰਦਾਤਾਂ ਹੱਲ ਹੋਣ ਦੀ ਸੰਭਾਵਨਾ ਹੈ ਮੁਕੇਰੀਆਂ ਪੁਲਿਸ ਨੇ ਲੁੱਟਖੋਹ ਕਰਨ ਵਾਲੇ 3 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਵਾ ਜਿਨ੍ਹਾਂ ਨੇ ਮਿਤੀ 21 9 24 ਨੂੰ ਅਸ਼ੀਸ਼ ਕੁਮਾਰ ਨਾਂ ਦੇ ਵਿਅਕਤੀ ਕੋਲੋਂ ਦਾਤਰ ਵਖਾ ਕੇ ਦਾਣਾ ਮੰਡੀ ਦੇ ਕੋਲੋਂ ਮੋਬਾਈਲ ਖੋਇਆ ਸੀ ਤੇ ਉਹਨਾਂ ਤਨਾ ਬੇਰੋਪੀਆਂ ਨੂੰ ਪਬਲਿਕ ਦੇ ਸਹਿਯੋਗ ਦੇ ਨਾਲ ਮਿਤੀ 22 9 24 ਨੂੰ ਰਿਜਿਸਟਰ ਕੀਤਾ ਗਿਆ ਵਾ ਤੇ ਇਹਨਾਂ ਦੇ ਉੱਪਰ ਪਹਿਲਾਂ ਵੀ ਵਕਫਤਰਾਮਾ ਤਹਿਤ ਕੇਸ ਰਜਿਸਟਰ ਨੇ ਜੋ ਹੋ ਵੀ ਨਾ ਕੋ ਪੁਸ਼ਟੀ ਕੀਤੀ ਹੈ ਵੀ ਨਾ ਹੋਤ ਨਹੀਂ ਬਾਤ ਦੱਸ ਕੀਤੀ ਹੋਈ ਮੈਂ ਮਕੇਰੀਆਂ ਦੀ ਪਬਲਿਕ ਨੂੰ ਅਪੀਲ ਕਰਨੀ ਚਾਹਾਂਗਾ ਇਹ ਕਿ ਮਕੇਰੀਅਸ ਜੇ ਵੀ ਨਸ਼ਾ ਵੇਚਦਾ ਹੋਣ ਸੰਬੰਧੀ ਤਲਾਸ਼ ਦਿੱਤੀ ਜਾਵੇ ਐਸ ਐਚਓ ਵਕੇਰੀਆਂ ਐਸ ਐਚਓ ਹਰੀਪੁਰ ਜੇ ਮਨੂਆ ਕੋ ਇਤਲਾਹ ਦੇ ਸਕਦੇ ਆ ਕਿ ਜਾਂਮੀ ਕੀ ਡਟ ਕੋਲੀ ਇਹ ਵਾਦਤ ਹੁੰਦੀ ਆ ਉਸ ਬੰਦੇ ਤਲਾਸ਼ ਦਿੱਤੀ ਜਾਵੇ ਆ ਕਿ ਖਾਣੇ ਦੇ ਇਹਦੀ ਕੋਈ ਵਾਦਾਰ ਨੂੰ ਅੰਜਾਮ ਨਹੀਂ ਪੁਰਾ ਕੀਤਾ ਜਾਂਦਾ ਜੀ